ਤੁਸੀਂ ਖਾਲਸਾ ਕਾਲਜ ਦੀ ਗੱਲ ਕਰਦੇ ਸੀ, ਆਸ਼ਕੀ ਉਸ਼ਕੀ ਕੀਤੀ ਫਿਰ?
ਹਾਂ ਹਾਂ, ਆਸ਼ਕੀ ਦਾ ਮੈਨੂੰ ਟਾਈਮ ਮਿਲਿਆ ਜਾ ਕੇ ਜਰਨਲਿਜ਼ਮ ਜਦੋਂ ਮੈਂ ਸ਼ੁਰੂ ਕੀਤੀ ਨਾ, ਫਾਈਨਲ ਈਅਰ ਜਦੋਂ ਮੈਂ ਬਾਅਦ ਚ ਜਰਨਲਿਜ਼ਮ ਚ ਆਇਆ ਨਾ, ਪ੍ਰਧਾਨਗੀ ਪ੍ਰਧੂਨਗੀ ਕਰਨ ਤੋਂ ਬਾਅਦ, ਤੇ ਉੱਥੇ ਆ ਕੇ ਮੈਨੂੰ ਫਿਰ ਇੱਕ ਕੁੜੀ ਪਸੰਦ ਆਈ। ਕੀ ਆ, ਉਹ ਵਨ ਸਾਈਡਡ ਹੀ ਸਟੋਰੀ ਸੀਗੀ।
ਇਹ ਤੇਰੀ ਹੈ, ਮੇਰੀ ਹੈ।
ਬਸ ਹਾਂ, ਉਹ ਇਦਾਂ ਹੀ ਸੀਗਾ ਤੇ ਉਹ ਬਸ ਐਂ ਦੇਖ ਦੇਖ ਕੇ ਖੁਸ਼ ਹੁੰਦੇ ਰਹਿਣਾ ਤੇ ਉਹਨੇ ਮਤਲਬ ਭਾਅ ਨਹੀਂ ਦੇਣਾ ਜਰਾ ਵੀ। ਮੈਂ ਫਿਰ ਜਾਵਾਂ ਇੱਕ ਦਿਨ ਐਨ ਖਿਲਾਰਿਆ ਉਹਦੇ ਅੱਗੇ ਮਾਰ ਕੇ ਬ੍ਰੇਕ ਸਕਿੱਡ ਜੀ। ਮੈਂ ਕਿਹਾ ਤੂੰ ਗੱਲ ਕਿਉਂ ਨਹੀਂ ਕਰਦੀ ਮੇਰੇ ਨਾਲ? ਕਹਿੰਦੀ ਕੌਣ ਆ ਤੂੰ? ਮੈਂ ਕਿਹਾ ਤੂੰ ਜਾਣਦੀ ਨਹੀਂ? ਕਹਿੰਦੀ ਨਹੀਂ ਜਾਣਦੀ ਤੈਨੂੰ। ਮੈਂ ਕਿਹਾ ਤੈਨੂੰ ਮੈਂ ਰੋਜ਼ ਵੇਹਣਾ। ਕਹਿੰਦੀ ਫਿਰ ਵੇਖੀ ਜਾ। ਮੈਂ ਕਿਹਾ ਨਹੀਂ, ਮੈਂ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ ਇੱਦਾਂ ਦੇ।
ਹਾਂ, ਐਡਾ ਕੌਨਫੀਡੈਂਸ ਆ ਗਿਆ ਸੀ?
ਉਦੋਂ ਹਾਂ ਹਾਂ ਕੌਨਫੀਡੈਂਸ, ਮੇਰੀਆਂ ਲੱਤਾਂ ਕੰਬ ਰਹੀਆਂ ਸੀ ਵੈਸੇ।
ਅੱਛਾ,
ਮਤਲਬ ਇਹ ਕੰਮ ਮੈਨੂੰ ਐ ਲੱਗਦਾ ਸੀ ਵੀ ਬੰਦਾ ਮਾਰਨਾ ਸੌਖਾ ਯਾਰ, ਕੁੜੀ ਨੂੰ ਪ੍ਰਪੋਜ਼ ਕਰਨਾ ਔਖਾ।
ਔਖਾ। ਤੁਸੀਂ ਪ੍ਰਧਾਨਗੀ ਵਾਲਾ ਦੱਸਦੇ ਸੀਗੇ, ਉਹ ਕੀੜਾ ਖਾਲਸਾ ਕਾਲਜ ਮਾਝੇ ਦੇ ਭਾਊ ਤੇ ਪ੍ਰਧਾਨਗੀ ਉੱਥੇ ਤਾਂ ਅੱਜ ਵੀ ਖੜਕਾ ਦੜਕਾ ਪ੍ਰਧਾਨਗੀ ਦੇ ਵਿੱਚ।
ਹਾਂ ਹਾਂ
ਤੁਹਾਡੇ ਟਾਈਮ ਕੋਈ ਭੰਨੀਆਂ ਬੱਸਾਂ ਬੁੱਸਾਂ ਫਿਰ?
ਹਾਂ, ਖੜਕਾ ਦੜਕਾ ਹੁੰਦਾ ਬਿਲਕੁਲ। ਇੱਕ ਵਾਰੀ ਭੰਨੀ ਸੀ। ਥਰਡ ਈਅਰ ਚ ਗਿਆ, ਫਿਰ ਮੈਨੂੰ ਉਹਨਾਂ ਨੇ ਉੱਥੇ ਪ੍ਰਧਾਨ ਥਾਪਤਾ।
ਪ੍ਰਧਾਨ ਜੀ ਪ੍ਰਧਾਨ ਜੀ ਹੋ ਗਈ।
ਪ੍ਰਧਾਨ ਜੀ ਪ੍ਰਧਾਨ ਜੀ ਹੋ ਗਈ। ਮੈਨੂੰ ਤਾਂ ਪਤਾ ਨਹੀਂ ਪ੍ਰਧਾਨ ਦੀ ਕਿੱਡੀ ਪਾਵਰ ਹੈ। ਸਾਨੂੰ ਚਾਹ ਤੇ ਬੁਲਾ ਲਿਆ ਪ੍ਰਿੰਸੀਪਲ ਸਾਹਿਬ ਨੇ।
ਤੁਸੀਂ ਫਿਰ ਪੱਤਰਕਾਰੀ ਵਾਲੇ ਪਾਸੇ ਆਏ?
ਹਾਂ, ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਸੰਭਲਿਆ ਤੇ ਫਿਰ ਮੈਨੂੰ ਲੱਗਾ ਵੀ ਹੁਣ ਕਰੀਅਰ ਬਣਾਉਣਾ ਪੈਣਾ ਹੈ। ਇਸ ਲੈਵਲ ਤੇ ਆ ਕੇ ਮੈਨੂੰ ਲੱਗਾ ਕਿ ਉਦੋਂ ਤੱਕ ਮੈਂ ਪੜ੍ਹਿਆ ਪੁੜਿਆ ਕੁਛ ਨਹੀਂ ਸੀ, ਪਲੱਸ ਟੂ ਤੱਕ ਪਹੁੰਚ ਪਹੁੰਚ ਗਏ ਸੀ ਬਸ ਨਕਲਾਂ ਨੁਕਲਾਂ ਮਾਰ ਕੇ ਪੁੱਠੇ ਸਿੱਧੇ ਤਰੀਕੇ।
ਧੱਕੇ ਧੌਲੇ ਜਾਣੀ ਜਾਣੀ ਸਾਡੇ ਵਰਗੇ ਹੀ ਹੋ ਪੜ੍ਹਨ ਲਿਖਣ ਨੂੰ ਤਾਂ ਤੁਸੀਂ।
ਤੇ ਹਾਂ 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 ਬਿਲਕੁਲ। ਤੇ ਬਸ ਫਿਰ ਉਸ ਤੋਂ ਬਾਅਦ ਫਿਰ ਮੈਂ ਬੀ ਏ ਦੇ ਵਿੱਚ ਐਡਮਿਸ਼ਨ ਲਈ ਖਾਲਸਾ ਕਾਲਜ ਵਿੱਚ ਤੇ ਗ੍ਰੈਜੂਏਸ਼ਨ ਆਪਣੀ ਮਰਜ਼ੀ ਦੇ ਸਬਜੈਕਟ ਲਏ।
ਹਾਏ ਹਾਏ ਹਾਏ।
ਬਾਪੂ ਨੇ ਕਿਹਾ ਹਾਂ ਤੈਨੂੰ ਕਿਹੜੇ 'ਚ ਦਿਲਚਸਪੀ ਆ, ਬਿਠਾਇਆ ਫਿਰ ਕੋਲ। ਮੈਂ ਕਿਹਾ ਮੈਂ ਹਿਸਟਰੀ ਪੜ੍ਹ ਲੂੰਗਾ। ਅੱਛਾ ਠੀਕ ਹੈ, ਹੋਰ ਕੀ ਪੜ੍ਹ ਲੇਗਾ? ਮੈਂ ਕਿਹਾ ਪੋਲੀਟੀਕਲ ਸਾਇੰਸ ਪੜ੍ਹ ਲੂੰਗਾ ਥੋੜ੍ਹੀ ਬਹੁਤੀ। ਠੀਕ ਹੈ। ਫਿਰ ਸਬਜੈਕਟ ਤੀਜਾ ਲੱਭੇ ਕੋਈ ਨਾ ਕਿ ਹੁਣ ਕੀ ਪੜ੍ਹ ਲਾਂਗੇ, ਸਾਇੰਸ ਮੈਂ ਨਹੀਂ ਪੜ੍ਹ ਸਕਦਾ, ਮੈਥ ਮੈਂ ਨਹੀਂ ਪੜ੍ਹ ਸਕਦਾ, ਕਿਹੜਾ ਸਬਜੈਕਟ?
ਹੂੰ
ਫਿਰ ਮੈਂ ਕਿਹਾ ਚੱਲ ਇਲੈਕਟਿਵ ਪੰਜਾਬੀ ਪੜ੍ਹ ਲੈਂਦੇ ਹਾਂ, ਬਾਬਾ ਫਰੀਦ, ਬਾਬਾ ਬੁੱਲੇ ਸ਼ਾਹ ਤੇ ਇਹ ਸਾਰਿਆਂ ਨੂੰ ਪੜ੍ਹ ਲਾਂਗੇ, ਹੈ ਨਾ, ਇਹ ਠੀਕ ਹੈ।
ਹਾਂ, ਇਹ ਫੇਰ ਵੀ ਠੀਕ ਆ।
ਸੋ ਦੋ ਸਬਜੈਕਟ ਮੇਰੇ ਪੰਜਾਬੀ ਦੇ ਹੋ ਗਏ, ਇੱਕ ਪੋਲੀਟੀਕਲ ਸਾਇੰਸ, ਇੱਕ ਹਿਸਟਰੀ ਤੇ ਇੱਕ ਇੰਗਲਿਸ਼ ਹੁੰਦੀ ਹੁੰਦੀ ਸੀਗੀ।
ਹੂੰ
ਤੇ ਮੈਨੂੰ ਸੀ ਆਹ ਚਾਰ ਤਾਂ ਕੱਢ ਲੂੰਗਾ, ਅੰਗਰੇਜ਼ੀ ਸਾਲੀ ਨੂੰ ਇੱਥੇ ਫਸਾਂਗੇ, ਇੱਥੇ ਫਸੂੰਗਾ ਮੈਂ।
ਇਹਨੂੰ ਕਿਵੇਂ ਇਹਦੇ ਨਾਲ ਗੁੱਥਮ ਗੁੱਥਾ ਹੋਣਾ ਪੈਣਾ।
ਉਹੀ ਕੰਮ ਹੋਇਆ, ਮੈਂ ਚਾਰ ਸਬਜੈਕਟ ਤਾਂ ਪੜ੍ਹ ਕੇ ਕਰ ਲਏ, ਚੌਥੀ ਮੇਰੀ ਫਸ ਗਈ, ਅੰਗਰੇਜ਼ੀ ਫਸ ਗਈ।
ਹੂੰ
ਬੀ ਏ ਵਨ ਦੇ ਵਿੱਚ ਮੈਂ ਫੇਲ ਹੋ ਗਿਆ ਅੰਗਰੇਜ਼ੀ ਚੋਂ।
ਹਾਏ ਹਾਏ ਹਾਏ।
ਉਹਨੂੰ ਕਹਿੰਦੇ ਕੰਪਾਰਟਮੈਂਟ ਆ ਜਾਣੀ, ਚਾਰ ਸਬਜੈਕਟ ਪਾਸ ਤੇ ਇੱਕ ਚੋਂ ਫੇਲ, ਤੇ ਉਹ ਕੰਪਾਰਟਮੈਂਟ ਵੀ ਆਹ ਪੇਪਰ ਕਲੀਅਰ ਕਰ ਲਓ ਤੇ ਤੁਸੀਂ ਅੱਗੇ ਨਿਕਲ ਜਾਓਗੇ।
ਹਾਂਜੀ ਹਾਂਜੀ। ਹਾਂ। ਹੂੰ
ਬੀ ਏ ਟੂ ਚ ਐਡਮਿਸ਼ਨ ਦੇ ਦਿੰਦੇ ਆ ਉਹ।
ਹਾਂਜੀ ਹਾਂਜੀ।
ਤੇ ਬੀ ਏ ਟੂ ਚ ਐਡਮਿਸ਼ਨ ਮੈਨੂੰ ਮਿਲ ਗਈ ਤੇ ਮੈਂ ਕਿਹਾ ਚਲੋ ਬੀ ਐਡਮਿਸ਼ਨ ਕਰਦੇ ਕਰਦੇ ਜਿਹੜੀ ਮੇਰੇ ਪਿੱਛੇ ਕੰਪਾਰਟਮੈਂਟ ਸੀਗੀ ਉਹਦਾ ਪੇਪਰ ਆਇਆ, ਮੈਂ ਅਟੈਂਪਟ ਕੀਤਾ, ਫੇਰ ਫੇਲ।
ਬਾਪੂ ਨੇ ਫਿਰ ਪਟਾ ਨਹੀਂ ਫੇਰਿਆ?
ਬਾਪੂ ਨੇ ਬੜਾ ਨਹੀਂ ਫੇਰਿਆ। ਬਾਪੂ ਸੌਫਟ ਹੋ ਚੁੱਕਾ ਸੀ ਹੁਣ ਤੱਕ।
ਅੱਛਾ।
ਬਾਪੂ ਹੁਣ ਥੋੜਾ ਜਿਹਾ ਕੋਆਪਰੇਟਿਵ ਹੋ ਚੁੱਕਾ ਸੀ ਵੀ ਚੱਲ ਮੁੰਡਾ ਸੰਘਰਸ਼ ਕਰ ਗਿਆ। ਉਹਨੂੰ ਵੀ ਲੱਗਦਾ ਸੀ ਪੜ੍ਹਦਾ ਤਾਂ ਹੈਗਾ, ਹੁਣ ਦਿਮਾਗ ਤਾਂ ਇੱਕਦਮ ਨਹੀਂ ਨਾ ਚੱਲ ਜਾਂਦਾ ਬੰਦੇ ਦਾ, ਜਿਹੜਾ ਬਾਰਾਂ ਸਾਲ ਵਰਤਿਆ ਹੀ ਨਹੀਂ ਸੀ, ਜਿਹੜਾ ਦਿਮਾਗ ਕਲਾਸ 'ਚ ਕਦੀ ਬੈਠੇ ਨਹੀਂ ਸੀ, ਕਦੀ ਸੋਚਿਆ ਹੀ ਨਹੀਂ ਸੀ, ਪੜ੍ਹਿਆ ਹੀ ਨਹੀਂ ਸੀ, ਤੇ ਉਹ ਇੱਕਦਮ ਕਿੱਥੋਂ ਚੱਲ ਜਾਣਾ ਸੀ।
ਹਾਂ ਹਾਂ ਹੂੰ ਹਾਂ
ਫਿਰ ਮੈਂ ਬਹੁਤ ਮਿਹਨਤ ਕੀਤੀ ਉਸ ਸਾਲ। ਫਿਰ ਮੇਰੇ ਇੱਕ ਪ੍ਰੋਫੈਸਰ ਸੀਗੇ ਉੱਥੇ, ਪ੍ਰੋਫੈਸਰ ਜੋਗਿੰਦਰ ਸਿੰਘ ਜੋਗੀ, ਉਹਨਾਂ ਕੋਲ ਟਿਊਸ਼ਨ ਰੱਖੀ, ਉਹ ਮੈਨੂੰ ਅੰਗਰੇਜ਼ੀ ਪੜ੍ਹਾਉਂਦੇ ਸੀਗੇ।
ਹੂੰ
ਫਿਰ ਜਦੋਂ ਅਗਲਾ ਇੱਕ ਹੋਰ ਅਟੈਂਪਟ ਮਿਲੀ ਮੈਨੂੰ, ਨਾਲੇ ਮੇਰੇ ਹਾਂ ਗੋਲਡਨ ਚਾਂਸ ਮਿਲਿਆ ਉਧਰੋਂ ਬੀ ਏ ਵਨ ਦਾ, ਤੇ ਸੇਮ ਟਾਈਮ ਤੇ ਮੇਰੇ ਬੀ ਏ ਟੂ ਦੇ ਵੀ ਫਾਈਨਲ ਪੇਪਰ ਆ ਗਏ।
ਗੋਲਡਨ ਚਾਂਸ ਜਿਹਨੂੰ ਕਹਿੰਦੇ ਆ। ਓਏ ਹੋਏ,
ਉਹਨਾਂ ਪੇਪਰਾਂ ਦੇ ਵਿੱਚ ਹੀ ਇੱਕ ਡੇਟ ਉਸ ਪੇਪਰ ਦੀ ਵੀ। ਹੁਣ ਦੋ ਅੰਗਰੇਜ਼ੀ ਦੇ ਪੇਪਰ ਦੇਣੇ ਆ ਮੈਂ, ਇੱਕ ਬੀ ਏ ਵਨ ਦਾ ਵੀ ਦੇਣਾ ਤੇ ਇੱਕ ਟੂ ਦਾ ਵੀ ਦੇਣਾ। ਤੇ ਅੰਗਰੇਜ਼ੀ ਮਤਲਬ ਜਿੱਦਾਂ ਸਮਝ ਲਓ ਨਾ ਵੀ ਪਹਾੜ ਖੜਾ ਸਾਹਮਣੇ,
ਮੈਂ ਸਮਝ ਸਕਦਾ ਪੰਜਾਬੀਆਂ ਦਾ ਦਰਦ ਇਸ ਵਿੱਚ।
ਮਤਲਬ ਇਹ ਮਾਊਂਟ ਐਵਰੈਸਟ ਹੀ ਲੱਗਦੀ ਹੁੰਦੀ ਸੀ ਅੰਗਰੇਜ਼ੀ ਵੀ ਯਾਰ ਕਿੱਦਾਂ ਚੜਾਂਗੇ, ਕਿੱਦਾਂ ਆਹ ਸਾਰਾ ਕੁਝ ਪੜਾਂਗੇ ਤੇ ਕਿੱਦਾਂ ਲਿਖਾਂਗੇ, ਸਪੈਲਿੰਗ ਗਲਤ ਹੋ ਜਾਣੇ ਜੇ ਕੁਝ ਯਾਦ ਕਰਕੇ ਆ ਵੀ ਜਾਣਾ ਉਹ ਮਤਲਬ।
ਹਾਂਜੀ।
ਫਿਰ ਪਰ ਫਾਈਨਲੀ ਉਹ ਉਸ ਅਟੈਂਪਟ 'ਚ ਮੈਂ ਅੰਗਰੇਜ਼ੀ ਵਨ ਦੀ ਵੀ ਕਲੀਅਰ ਕਰ ਲਈ, ਟੂ ਦੀ ਵੀ ਕਲੀਅਰ ਕਰ ਲਈ, ਤੇ ਉਹ ਦੋ ਸਾਲ ਫਿਰ ਮੇਰੇ ਬਚ ਗਏ ਤੇ ਫਿਰ ਮੈਂ ਸਿੱਧਾ ਪਾਰਟ ਥਰਡ 'ਚ ਚਲਾ ਗਿਆ। ਉੱਥੋਂ ਕੁ ਮੇਰਾ ਟੇਕ ਆਫ ਜਿਹਨੂੰ ਕਹਿੰਦੇ ਹੋ ਗਿਆ। ਫਿਰ ਮੈਂ ਪੜ੍ਹਾਈ ਵਾਲੇ ਪਾਸੇ ਥੋੜਾ ਹੋਰ ਸਿੰਸੀਅਰ ਹੋ ਗਿਆ ਤੇ
ਫਿਰ ਤੁਸੀਂ ਇਹ ਨਹੀਂ ਕਿਹਾ ਕਿ ਵੀ ਯਾਰ ਜਿਹਨੇ ਦੋ ਵਾਰ ਦੋ ਪੇਪਰਾਂ 'ਚ ਲਗਾਤਾਰ ਪਾਸ ਹੋ ਗਿਆ ਉਹਦਾ ਰੱਬ ਦਾ ਬੰਦਾ ਹੀ ਸੀ ਕੋਈ?
ਹਾਂ ਬਿਲਕੁਲ ਵੀ ਇਦਾਂ ਹੀ ਲੱਗਾ। ਫਿਰ ਕੌਨਫੀਡੈਂਸ ਵੀ ਆਇਆ। ਤੇ ਫਿਰ ਜਿਹੜੀ ਗੱਲ ਤੂੰ ਪੁੱਛ ਰਹੀ ਨਾ, ਫਿਰ ਫਾਈਨਲ ਈਅਰ 'ਚ ਜਦੋਂ ਮੈਂ ਆ ਗਿਆ, ਫਿਰ ਸੀਗਾ ਹੁਣ ਫਾਈਨਲ ਈਅਰ ਤੋਂ ਅੱਗੇ ਵੀ ਸੋਚਣਾ ਸ਼ੁਰੂ ਕੀਤਾ।
ਹੈ
ਫਿਰ ਮੈਂ ਥੋੜਾ ਸਿੰਸੀਅਰ, ਫਿਰ ਮੈਂ ਬਾਪੂ ਨੂੰ ਕਿਹਾ ਕਿ ਬਾਪੂ ਮੈਂ ਪੱਤਰਕਾਰੀ ਕਰੂੰਗਾ।
ਓਕੇ,
ਬਾਪੂ ਕਹਿੰਦਾ ਨਾ, ਪੱਤਰਕਾਰੀ ਨਹੀਂ ਕਰਨੀ। ਮੈਂ ਕਿਹਾ ਕਿਉਂ? ਨਾ ਨਾ ਪੱਤਰਕਾਰੀ ਨਹੀਂ ਕਰਨੀ। ਮੈਂ ਕਿਹਾ ਕੀ ਗੱਲ ਕੀ ਹੋਈ? ਮੈਂ ਕਹਿੰਦਾ ਹੈ ਨਹੀਂ ਪੱਤਰਕਾਰੀ, ਕੋਈ ਪੈਸਾ ਨਹੀਂ ਹੈਗਾ, ਹਿੰਦੀ ਅਖਬਾਰਾਂ ਵਾਲੇ ਵੀ ਕੁਝ ਨਹੀਂ ਦਿੰਦੇ ਤੇ ਪੰਜਾਬੀ ਵਾਲੇ ਵੀ ਕੁਝ ਨਹੀਂ ਦਿੰਦੇ, ਤੇ ਅੰਗਰੇਜ਼ੀ ਤੈਨੂੰ ਆਉਂਦੀ ਨਹੀਂ ਆ। ਉਹ ਮੈਂ ਕਿਹਾ ਨਹੀਂ ਬਾਪੂ ਹੁਣ ਆਉਂਦੀ ਆ।
ਹੁਣ ਪਾਸ ਹੋ ਗਿਆ
ਮੈਂ ਦੇਖ ਮੈਂ ਕਿਹਾ ਬਾਪੂ ਇੱਕ ਝਟਕੇ 'ਚ ਮੈਂ ਦੋ ਪੇਪਰ ਕੱਢਿਆ।
ਹੈ।
ਕਹਿੰਦਾ ਚੱਲ ਫਿਰ ਜੇ ਕਰਨੀ ਆ ਨਾ ਤੂੰ ਪੱਤਰਕਾਰੀ, ਤੇ ਫਿਰ ਜਾਂ ਤਾਂ ਤਾਂ ਇੰਗਲਿਸ਼ ਪੱਤਰਕਾਰੀ ਕਰੀ ਕਿਸੇ ਇੰਗਲਿਸ਼ ਅਖਬਾਰ ਦੇ ਵਿੱਚ, ਜਾਂ ਉਦੋਂ ਟੀਵੀ ਚੈਨਲ ਮਾੜੇ ਮਾੜੇ ਸ਼ੁਰੂ ਹੋਏ ਸੀ ਜੀ ਜ਼ੂ ਜਾਂ ਥੋੜਾ ਬਹੁਤ, ਤੇ ਜਾਂ ਕਿਸੇ ਇੱਧਰ ਨੂੰ ਜਾਈ, ਤੇ ਆਹ ਵਾਲੇ ਜਿਹੜੇ ਆਪਣੇ ਆ ਨਾ ਹਿੰਦੀ ਵਾਲੇ ਪੰਜਾਬੀ ਵਾਲੇ, ਇਹ ਤਨਖਾਹਾਂ ਤਨਖੂਹਾਂ ਨਹੀਂ ਦਿੰਦੇ, ਤੇ ਇਸ ਕਰਕੇ ਆਪਣਾ ਗੋਲ ਜਾਂ ਤਾਂ ਉਹ ਰੱਖ।
ਓਕੇ ਓਕੇ
ਤੇ ਵੈਸੇ ਮੈਂ ਤੈਨੂੰ ਸਲਾਹ ਦਊਂਗਾ ਤੂੰ ਲਾਅ ਕਰ ਲਾ, ਐਲ ਐਲ ਬੀ ਕਰ ਲਾ, ਮੇਰੀ ਪਹਿਲੀ ਸਲਾਹ ਤੈਨੂੰ ਇਹ ਆ।
ਓਕੇ,
ਮੈਂ ਕਿਹਾ ਠੀਕ ਆ ਬਾਪੂ। ਮੈਂ ਫਿਰ ਉਹ ਫਾਈਨਲ ਈਅਰ ਕਰਕੇ ਤੇ ਮੈਂ ਐਲ ਐਲ ਬੀ ਦੇ ਟੈਸਟ ਦੇਣ ਚਲਾ ਗਿਆ ਬਾਪੂ ਦੇ ਕਹਿਣ ਤੇ, ਉੱਥੋਂ ਫੇਲ ਹੋ ਗਏ ਆਪਾਂ।
ਉੱਥੇ ਵੀ ਨਹੀਂ ਉਹਨੇ ਵੀ ਨਹੀਂ ਸੰਗੀ ਲਿਆ।
ਤੇ ਫਿਰ ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਬਾਪੂ ਪੱਤਰਕਾਰੀ ਠੀਕ ਹੈ। ਕਹਿੰਦਾ ਹਾਂ ਮੈਨੂੰ ਪਤਾ ਸੀ ਤੂੰ ਇੱਥੇ ਹੀ ਆਉਣਾ ਮੁੜ ਕੇ, ਤੇ ਚੱਲ ਕੋਈ ਨਹੀਂ ਠੀਕ ਹੈ ਲੈ ਲੈ ਐਡਮਿਸ਼ਨ। ਮੈਂ ਐਡਮਿਸ਼ਨ ਲੈਣ ਗਿਆ, ਫਾਰਮ ਭਰਿਆ ਤੇ ਪਤਾ ਲੱਗਾ ਕਿ ਐਲੀਜੀਬਿਲਟੀ ਜਿਹੜੀ ਆ ਪੰਜਾਹ ਪਰਸੈਂਟ ਚਾਹੀਦੇ ਤੁਹਾਡੇ ਗ੍ਰੈਜੂਏਸ਼ਨ ਦੇ, ਤੇ ਮੇਰੇ ਛਿਆਲੀ ਪਰਸੈਂਟ ਸੀਗੇ।
ਹੂੰ ਹਾਂ
ਉਹ ਮੈਂ ਕਿਹਾ ਬਾਪੂ ਆ ਹੁਣ ਕੀ ਕਰੀਏ? ਤੇ ਇਹ ਵੀ ਨਹੀਂ ਸੀ ਵੀ ਖੇਤੀ ਹੋਵੇ, ਖੇਤ ਹੋਣ ਪਿੰਡਾਂ 'ਚ, ਚੱਲ ਉਹ ਕਰ ਲਓ ਜਾਂ ਕੋਈ ਕੰਮ ਕਰ ਲਓ, ਹੋਰ ਕੁੱਖ ਨਹੀਂ ਸੀ ਸਮਝ ਆਉਂਦੀ।
ਹੂੰ
ਫਿਰ ਮੈਂ ਬਾਪੂ ਹੁਣ ਤੂੰ ਬਾਪੂ ਦੇ ਗੋਡੇ ਫੜੇ ਵੀ ਹੁਣ ਕੁਛ ਕਰ ਜੁਗਾੜ। ਕਹਿੰਦਾ ਮੈਂ ਕੀ ਕਰਾਂ? ਮੈਂ ਕਿਹਾ ਕੁਛ ਵੀ ਕਰ, ਤੂੰ ਦੇਖ ਕੇ ਕਿੱਦਾਂ ਕਰਨਾ। ਫਿਰ ਬਾਪੂ ਨੇ ਆਪਣੇ ਇੱਕ ਦੋ ਦੋਸਤਾਂ ਨਾਲ ਸਲਾਹ ਕੀਤੀ ਤੇ ਯੂਨੀਵਰਸਿਟੀ ਪਹੁੰਚ ਗਏ। ਯੂਨੀਵਰਸਿਟੀ ਦਾ ਨਾਂ ਨਹੀਂ ਲੈਣਾ ਮੈਂ।
ਮੈਨੂੰ ਤਾਂ ਪਤਾ ਹੈ, ਮੈਨੂੰ ਤਾਂ ਪਤਾ।
ਤੈਨੂੰ ਪਤਾ। ਉਹ ਫਿਰ ਯੂਨੀਵਰਸਿਟੀ 'ਚੋਂ ਜਾ ਕੇ ਨਾ ਵੀਸੀ ਸਾਹਿਬ ਨੂੰ ਕਹਿ ਕੇ ਤੇ ਇੱਕ ਸਾਲ ਲਈ ਉਹ ਰੂਲ ਚੇਂਜ ਕਰਾਇਆ ਵੀ ਮਾਸ ਕਮਿਊਨੀਕੇਸ਼ਨ ਤੇ ਜਰਨਲਿਜ਼ਮ ਦੀ ਪੜ੍ਹਾਈ ਕਰਨ ਲਈ ਐਲੀਜੀਬਿਲਟੀ ਪੰਜਾਹ ਤੋਂ ਘਟਾ ਕੇ ਪੰਤਾਲੀ ਪਰਸੈਂਟ ਕੀਤੀ ਜਾਂਦੀ ਹੈ।
ਇੱਕ ਸਾਲ ਵਾਸਤੇ ਰੂਲ ਚੇਂਜ ਕਰਾਤਾ ਜੀ, ਵਾਹ।
ਸਿਰਫ ਇੱਕ ਸਾਲ ਲਈ ਬਦਲਿਆ ਤੇ ਉਹ ਬਦਲਿਆ ਤੇ ਮੇਰੀ ਐਡਮਿਸ਼ਨ ਹੋਈ। ਫਿਰ ਉਸ ਤੋਂ ਬਾਅਦ ਹਫ਼ਤੇ ਕੁ ਬਾਅਦ ਨੋਟੀਫਿਕੇਸ਼ਨ ਰੱਦ, ਪੁਰਾਣੀਆਂ ਨਵੀਆਂ ਐਡਮਿਸ਼ਨਾਂ ਫਿਰ ਉਹਦੇ ਤੇ ਹੀ ਕੀਤੀਆਂ ਜਾਣਗੀਆਂ।
ਮਤਲਬ ਉਹ ਰੋਲ ਇੱਕ ਸਾਲ ਵਾਸਤੇ ਨਹੀਂ ਸੀ, ਉਹ Kuljinder Sidhu ਲਈ ਸੀ ਸਿਰਫ।
ਸਿਰਫ Kuljinder Sidhu ਦਾ ਹੀ। ਇਦਾਂ ਦਾ ਕੰਮ ਵੈਸੇ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਹੁਣ ਜਿੱਦਾਂ ਮੈਨੂੰ ਪਤਾ ਲੱਗਾ ਨਾ ਵੀ ਇੱਥੇ ਕੈਪਟਨ ਸਾਹਿਬ ਨੇ ਸਿਸਵਾਂ 'ਚ ਜ਼ਮੀਨ ਲੈਣੀ ਸੀਗੀ, ਉਹਨਾਂ ਦੀ ਪਸੰਦ ਦੀ ਸੀਗੀ ਤੇ ਉਹ ਮਿਲ ਨਹੀਂ ਸੀ ਸਕਦੀ, ਉਹਨਾਂ ਨੇ ਰੂਲ ਚੇਂਜ ਕੀਤਾ, ਦੋ ਦਿਨ ਬਾਅਦ ਜ਼ਮੀਨ ਲੱਗੀ, ਚੌਥੇ ਦਿਨ ਬਾਅਦ ਫਿਰ ਉਹੀ ਪੁਰਾਣਾ ਰੂਲ ਕਰਤਾ।
ਹਾਂਜੀ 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 ਹਾਂ
ਸੋ ਸਰਕਾਰਾਂ ਤੇ ਇਦਾਂ ਦੇ ਕੰਮ ਕਰਦੀਆਂ, ਪਰ ਆਪਾਂ ਵੀ ਕੀਤੇ ਹੋਏ ਆ।
ਹੂੰ ਹੂੰ ਅੱਛਾ, ਤੁਸੀਂ ਖਾਲਸਾ ਕਾਲਜ ਦੀ ਗੱਲ ਕਰਦੇ ਸੀ, ਆਸ਼ਕੀ ਉਸ਼ਕੀ ਕੀਤੀ ਫਿਰ?
ਹਾਂ ਹਾਂ, ਆਸ਼ਕੀ ਦਾ ਮੈਨੂੰ ਟਾਈਮ ਮਿਲਿਆ ਜਾ ਕੇ ਜਰਨਲਿਜ਼ਮ ਜਦੋਂ ਮੈਂ ਸ਼ੁਰੂ ਕੀਤੀ ਨਾ, ਫਿਰ ਮੇਰੀ ਸੁੱਧ ਬੁੱਧ ਜੀ ਠੀਕ ਹੋਈ ਕਿ ਯਾਰ ਮੈਂ ਉਸ ਤੋਂ ਪਹਿਲਾਂ ਫੈਡਰੇਸ਼ਨ ਗਿਆ ਸੀਗਾ ਮੈਂ ਮੈਂ ਬੀ ਏ ਟੂ ਦੇ ਵਿੱਚ ਫੈਡਰੇਸ਼ਨ ਜੁਆਇਨ ਕਰ ਲਈ ਸੀਗੀ ਤੇ ਬੀ ਏ ਫਾਈਨਲ ਦੇ ਵਿੱਚ ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਉੱਥੇ ਦਾ ਪ੍ਰਧਾਨ ਵੀ ਬਣ ਗਿਆ।
ਹਾਂ, ਓਕੇ, ਪ੍ਰਧਾਨਗੀ ਤੇ ਵੀ ਆਵਾਂਗੇ ਆਪਾਂ।
ਪ੍ਰਧਾਨਗੀ ਤੇ ਪ੍ਰਧਾਨਗੀ ਤੇ ਆ ਕੇ ਮੈਂ ਉਹ ਦੂਜੇ ਪਾਸੇ ਵੀ ਚੱਲ ਪਿਆ ਤੇ ਉਹ ਫਾਈਨਲ ਈਅਰ ਜਦੋਂ ਮੈਂ ਬਾਅਦ ਚ ਜਰਨਲਿਜ਼ਮ ਚ ਆਇਆ ਨਾ ਪ੍ਰਧਾਨਗੀ ਪ੍ਰਧਾਨਗੀ ਕਰਨ ਤੋਂ ਬਾਅਦ, ਤੇ ਉੱਥੇ ਆ ਕੇ ਮੈਨੂੰ ਫਿਰ ਇੱਕ ਕੁੜੀ ਪਸੰਦ ਆਈ।
ਹੋ ਜਾਵੇ ਫਿਰ ਲਵ ਸਟੋਰੀ ਹੁਣ।
ਤੇ ਉਹ ਲਵ ਸਟੋਰੀ ਤਾਂ ਕੀ ਆ, ਉਹ ਵਨ ਸਾਈਡਡ ਹੀ ਸਟੋਰੀ ਸੀਗੀ
ਇਹ ਤੇਰੀ ਹੈ, ਮੇਰੀ ਹੈ।
ਬਸ। ਹਾਂ, ਉਹ ਇਦਾਂ ਹੀ ਸੀਗਾ ਤੇ ਉਹ ਬਸ ਐਂ ਦੇਖ ਦੇਖ ਕੇ ਖੁਸ਼ ਹੁੰਦੇ ਰਹਿਣਾ ਤੇ ਉਹਨੇ ਮਤਲਬ ਭਾਅ ਨਹੀਂ ਦੇਣਾ ਜਰਾ ਵੀ। ਤੇ ਮੇਰੇ ਕੋਲ ਯਾਮਾ ਹੁੰਦਾ ਸੀ, ਬਾਪੂ ਨੇ ਸੈਕਿੰਡ ਹੈਂਡ ਲੈ ਕੇ ਦਿੱਤਾ ਸੀ ਕਿਤੇ, ਤੇ ਮੈਂ ਫਿਰ ਯਾਮਾ ਇੱਕ ਦਿਨ ਐਨ ਖਿਲਾਰਿਆ ਉਹਦੇ ਅੱਗੇ ਮਾਰ ਕੇ ਬ੍ਰੇਕ ਸਕਿੱਡ ਜੀ।
ਆਏ ਹਾਏ ਹਾਏ।
ਮੈਂ ਕਿਹਾ ਤੂੰ ਗੱਲ ਕਿਉਂ ਨਹੀਂ ਕਰਦੀ ਮੇਰੇ ਨਾਲ? ਕਹਿੰਦੀ ਕੌਣ ਆ ਤੂੰ? ਮੈਂ ਕਿਹਾ ਤੂੰ ਜਾਣਦੀ ਨਹੀਂ? ਕਹਿੰਦੀ ਨਹੀਂ ਜਾਣਦੀ ਤੈਨੂੰ। ਮੈਂ ਕਿਹਾ ਤੈਨੂੰ ਮੈਂ ਰੋਜ਼ ਵੇਹਣਾ। ਕਹਿੰਦੀ ਫਿਰ ਵੇਖੀ ਜਾ। ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਨਹੀਂ, ਮੈਂ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ ਇਦਾਂ ਦੇ।
ਹਾਂ, ਐਡਾ ਕੌਨਫੀਡੈਂਸ ਆ ਗਿਆ ਸੀ?
ਉਦੋਂ ਹਾਂ ਹਾਂ, ਕੌਨਫੀਡੈਂਸ, ਮੇਰੀਆਂ ਲੱਤਾਂ ਕੰਬ ਰਹੀਆਂ ਸੀ ਵੈਸੇ।
ਅੱਛਾ,
ਮਤਲਬ ਇਹ ਕੰਮ ਮੈਨੂੰ ਐ ਲੱਗਦਾ ਸੀ ਵੀ ਬੰਦਾ ਮਾਰਨਾ ਸੌਖਾ ਯਾਰ, ਕੁੜੀ ਨੂੰ ਪ੍ਰਪੋਜ਼ ਕਰਨਾ ਔਖਾ।
ਔਖਾ।
ਤੇ ਮਤਲਬ ਇਹ ਸੀਗਾ ਹਾਲ ਮੇਰੇ ਬੁਰੇ। ਤੇ ਪਰ ਮੈਂ ਜਿਸ ਹਿਸਾਬ ਨਾਲ ਮੈਂ ਗੱਲ ਕੀਤੀ, ਮਤਲਬ ਜੇ ਕੁੜੀ ਨੇ ਮੰਨਣਾ ਵੀ ਹੁੰਦਾ ਤਾਂ ਵੀ ਨਹੀਂ ਸੀ ਮੰਨਣਾ ਉਹਨੇ।
ਅੱਛਾ, ਐਡੇ।
ਉਹ ਕਹਿੰਦੀ ਪਰੇ ਕਰ ਤੇ ਐਂ ਨਿਕਲ ਗਈ ਉੱਥੋਂ।
ਅੱਛਾ।
ਉਹਨੇ ਫਿਰ ਸ਼ਿਕਾਇਤ ਕਰਤੀ ਮੇਰੇ ਵੱਡੇ ਭਰਾ ਦੇ ਇੱਕ ਦੋਸਤ ਨਾਲ।
ਓਏ ਹੋਏ।
ਵੱਡਾ ਭਰਾ ਮੇਰਾ ਹੋ ਚੁੱਕਾ ਸੀ ਸ਼ਹੀਦ, ਤੇ ਉਹਦਾ ਦੋਸਤ ਜਿਹੜਾ ਸੀਗਾ ਮਨਦੀਪ, ਉਹਦਾ ਮੈਨੂੰ ਕਾਲ ਆਉਂਦਾ, ਘਰ ਵਾਲੇ ਫੋਨ ਲੱਗਾ ਹੁੰਦਾ ਸੀ ਘਰ, ਉਦੋਂ ਮੋਬਾਈਲ ਤਾਂ ਚੱਲਦੇ ਨਹੀਂ। ਮੈਨੂੰ ਕਹਿੰਦਾ ਤੂੰ ਫਲਾਣਾ ਫਲਾਣਾ ਅੱਜ ਇਦਾਂ ਦਾ ਕੰਮ ਕੀਤਾ, ਕਹਿੰਦਾ ਤੈਨੂੰ ਸ਼ਰਮ ਨਹੀਂ ਆਈ, ਤੂੰ ਕਿਹਦਾ ਭਰਾ ਤੇ ਤੂੰ ਕੰਮ ਕੀ ਕਰਦਾ ਫਿਰਦਾ?
ਜੀ ਜੀ।
ਕੁੜੀਆਂ ਦੇ ਰਾਹ ਰੋਕਦਾ ਫਿਰਦਾ, ਲਾਹਨਤ ਹੈ ਤੇਰੀ ਇਹੋ ਜਿਹੀ, ਇਹ ਉਹ ਫਲਾਣਾ। ਬੜਾ ਮੈਨੂੰ ਝਾੜਿਆ, ਮੈਨੂੰ ਬੜੀ ਸ਼ਰਮ ਆਈ। ਮੈਂ ਪਹਿਲੀ ਵਾਰ ਜ਼ਿੰਦਗੀ 'ਚ ਉਹ ਨਾ ਪ੍ਰਪੋਜ਼ ਕੀਤਾ ਸੀ ਕਿਸੇ ਕੁੜੀ ਨੂੰ ਹਿੰਮਤ ਕਰਕੇ ਸੰਸਾਰ ਤੇ ਮੈਂ ਤਾਂ ਮੈਨੂੰ ਉਹਨੇ ਬਿਠਾਤਾ ਭਰਾਵਾ। ਮੈਂ ਫੇਰ ਬੰਦਾ ਬਣ ਕੇ ਫੇਰ ਆਪਣੀ ਪੜ੍ਹਾਈ ਪੜੂਈ ਵਾਲੇ ਲਾਗੇ ਲੱਗ ਗਿਆ, ਵਨ ਕੀਤੀ, ਟੂ ਕੀਤੀ, ਫੇਰ ਨਹੀਂ ਮੈਂ ਮੁੜ ਕੇ ਦੇਖਿਆ। ਫਿਰ ਮੈਂ ਫਾਈਨਲੀ ਅੰਮ੍ਰਿਤਸਰ ਛੱਡ ਕੇ ਜਦੋਂ ਜਲੰਧਰ ਆਇਆ, ਫਿਰ ਉੱਥੇ ਆ ਕੇ ਫਿਰ ਆਸ਼ਕੀ ਦੇ ਨਵੇਂ ਕਿੱਸੇ ਸ਼ੁਰੂ ਹੋਏ, ਪਰ ਇੱਕ ਵਾਰੀ ਮੈਨੂੰ ਬਿਠਾਤਾ ਸੀ ਉਹਨੇ।
ਹੂੰ। ਅੱਛਾ, ਤੁਸੀਂ ਪ੍ਰਧਾਨਗੀ ਵਾਲਾ ਦੱਸਦੇ ਸੀਗੇ, ਉਹ ਕੀੜਾ ਖਾਲਸਾ ਕਾਲਜ ਮਾਝੇ ਦੇ ਭਾਊ ਤੇ ਪ੍ਰਧਾਨਗੀ ਉੱਥੇ ਤਾਂ ਅੱਜ ਵੀ ਖੜਕਾ ਦੜਕਾ ਪ੍ਰਧਾਨਗੀ ਦੇ ਵਿੱਚ।
ਹਾਂ ਹਾਂ
ਬੇਸ਼ੱਕ ਇੱਕ ਬਹੁਤ ਵੱਡਾ ਇਤਿਹਾਸਕ ਕਾਲਜ ਆ, ਬੜੀ ਵੱਡੀ ਸਿੱਖ ਹਿਸਟਰੀ ਉਸ ਜਗ੍ਹਾ ਦੇ ਨਾਲ ਜੁੜਦੀ ਹੈ, ਪਰ ਫਿਰ ਵੀ ਉੱਥੇ ਖੜਕਾ ਦੜਕਾ ਹੁੰਦਾ।
ਹੂੰ ਹੂੰ
ਤੁਹਾਡੇ ਟਾਈਮ ਕੋਈ ਪੰਨੀਆਂ ਬੱਸਾਂ ਬੁੱਸਾਂ ਫਿਰ
ਹਾਂ, ਖੜਕਾ ਦੜਕਾ ਹੁੰਦਾ ਬਿਲਕੁਲ। ਬਲ ਇੱਕ ਵਾਰੀ ਭੰਨੀ ਸੀ।
ਪੰਨੀ ਸੀ?
ਹਾਂ, ਉਹ ਵੀ ਕਿੱਦਾਂ ਹੋਇਆ ਕਿ ਮੈਂ ਪਹਿਲਾਂ ਤਾਂ ਨਾ ਜਦੋਂ ਟੂ ਚ ਸੀਗਾ ਤੇ ਉੱਥੇ ਸਾਡੇ ਜਿਹੜਾ ਖਾਲਸਾ ਕਾਲਜ ਦਾ ਪਿੱਛੇ ਗੁਰਦੁਆਰਾ ਹੈ, ਤੇ ਗੁਰਦੁਆਰੇ ਦੇ ਵਿੱਚ ਇਕੱਠ ਹੋਇਆ ਤੇ ਫੈਡਰੇਸ਼ਨ, ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ ਨਾ ਉਦੋਂ ਅਕਾਲ ਤਖਤ ਦੇ ਜਥੇਦਾਰ ਭਾਈ ਮਨਜੀਤ ਸਿੰਘ ਸੀਗੇ, ਤੇ ਉਹਨਾਂ ਨੇ ਕਾਲ ਕੀਤੀਆਂ ਹੋਈਆਂ ਕਿ ਸਾਰੇ ਅਕਾਲੀ ਦਲ ਇਕੱਠੇ ਹੋ ਜਾਓ, ਸਾਰੀਆਂ ਫੈਡਰੇਸ਼ਨਾਂ ਇਕੱਠੀਆਂ ਹੋ ਜਾਓ, ਅੱਜ ਵੀ ਜਿੱਦਾਂ ਗੱਲ ਚੱਲਦੀ ਆ।
ਹੂੰ ਹੂੰ ਜੀ।
ਤੇ ਉਹ ਸਿੱਖ ਸਟੂਡੈਂਟ ਮਹਿਤਾ ਫੈਡਰੇਸ਼ਨ ਦੇ ਭਾਈ ਰਜਿੰਦਰ ਸਿੰਘ ਮਹਿਤਾ ਤੇ ਭਾਈ ਚਾਵਲਾ ਤੇ ਗੁਰਚਰਨ ਗਰੇਵਾਲ ਤੇ ਸਾਰੇ ਬੰਦੇ ਉੱਥੇ ਆਏ, ਇਕਬਾਲ ਤੁੰਗ ਵਗੈਰਾ ਸਾਰੇ ਵੀ ਮੀਟਿੰਗ ਕਰਨ ਆਏ। ਤੇ ਮੈਂ ਮੀਟਿੰਗ ਦੇ ਵਿੱਚ ਫੈਡਰੇਸ਼ਨ ਦਾ ਮੈਂਬਰ ਨਹੀਂ ਸੀ, ਤੇ ਮੈਂ ਮੀਟਿੰਗ 'ਚ ਜਦੋਂ ਉਹਨਾਂ ਦੀ ਭਾਸ਼ਣ ਭੂਸ਼ਣ ਖਤਮ ਹੋਇਆ, ਮੈਂ ਖੜੇ ਹੋ ਕੇ ਪੁੱਛਿਆ ਭਾਈ ਰਜਿੰਦਰ ਸਿੰਘ ਮਹਿਤਾ ਨੂੰ, ਮੈਂ ਕਿਹਾ ਜੀ ਮਹਿਤਾ ਸਾਹਿਬ, ਅਕਾਲ ਤਖਤ ਤੋਂ ਤਾਂ ਕਾਲ ਆਈ ਆ ਜੀ ਕਿ ਸਾਰੀਆਂ ਫੈਡਰੇਸ਼ਨਾਂ ਇਕੱਠੀਆਂ ਹੋ ਜਾਓ, ਤੇ ਤੁਸੀਂ ਇੱਥੇ ਆਪਣਾ ਝੰਡਾ ਚੱਕੀ ਫਿਰਦੇ ਹੋ, ਤੁਸੀਂ ਕਿਉਂ ਨਹੀਂ ਜਾਂਦੇ, ਇਕੱਠੇ ਹੋ ਸਾਰੇ।
ਹੂੰ
ਤੇ ਉਹ ਕਹਿੰਦੇ ਵੀ ਇਹ ਕਿਹੜਾ ਜਵਾਕ ਹੈ, ਮਤਲਬ ਪੂਰੇ ਇਕੱਠ ਦੇ ਵਿੱਚ ਤੁਸੀਂ ਇੱਕ ਜਵਾਕ ਸਟੂਡੈਂਟ ਖੜਾ ਹੋ ਕੇ ਇੱਦਾਂ ਦਾ ਸਵਾਲ ਕਰੇ।
ਖੜਾ ਹੋ ਕੇ ਏਡੀ ਗੱਲ ਕਹਿਣੀ।
ਤੇ ਹਾਂ, ਤੇ ਉਹ ਕਹਿੰਦੇ ਹਾਂ ਕੋਈ ਨਹੀਂ, ਤੇਰੇ ਨਾਲ ਕਰਦੇ ਹਾਂ ਗੱਲ।
ਬਿਲਕੁਲ।
ਫਿਰ ਉਹਨਾਂ ਨੇ ਜਵਾਬ ਸਟੇਜ ਤੋਂ ਦਿੱਤਾ ਵੀ ਨਹੀਂ ਅਸੀਂ ਵੀ ਸਹਿਮਤ ਹਾਂ, ਇਹ ਹੈ ਉਹ ਹੈ, ਜਥੇਦਾਰ ਸਾਹਿਬ ਦੀ ਕਾਲ ਨਾਲ ਫਲਾਂਟਿੰਗ। ਤੇ ਉਹ ਜਦੋਂ ਮੀਟਿੰਗ ਖਤਮ ਹੋਈ ਤੇ ਫਿਰ ਮੈਨੂੰ ਉਹਨਾਂ ਨੇ ਗਲਵੱਕੜੀ 'ਚ ਲੈ ਲਿਆ, ਕਹਿੰਦੇ ਯਾਰ ਤੂੰ ਮਤਲਬ ਊਂ ਪੁੱਛ ਲੈਂਦਾ ਸਾਡੇ ਕੋਲ, ਸਾਡੇ ਸਾਰੇ ਇੰਨੇ ਇਕੱਠ ਦੇ ਵਿੱਚ ਥੋੜ੍ਹੀ ਇੱਦਾਂ ਦਾ ਸਵਾਲ ਕਰੀਦਾ ਹੁੰਦਾ। ਮੈਂ ਕਿਹਾ ਮੈਂ ਪੱਤਰਕਾਰ ਦਾ ਮੁੰਡਾ, ਮੈਂ ਤਾਂ ਇਕੱਠ 'ਚ ਹੀ ਸਵਾਲ ਕਰੂ। ਕਹਿੰਦੇ ਅੱਛਾ ਤੂੰ ਮਹਿੰਦਰ ਸਿੰਘ ਦਾ ਮੁੰਡਾ? ਕਹਿੰਦੇ ਹਾਂ। ਉਹ ਲੈ ਲੈ, ਮੈਂ ਫਾਦਰ ਨੂੰ ਜਾਣਦਾ ਹੀ ਸਾਰੇ।
ਜੀ।
ਫਿਰ ਉਹਨਾਂ ਦੀ ਮੇਰੇ ਨਾਲ ਨੇੜਤਾ ਹੋ ਗਈ, ਫਿਰ ਉਹਨਾਂ ਨੇ ਮੈਨੂੰ ਜੋੜ ਲਿਆ ਆਪਣੀ ਜਥੇਬੰਦੀ ਦੇ ਨਾਲ ਹੀ।
ਹਾਂਜੀ।
ਤੇ ਉਦੋਂ ਸਰਚਾਨ ਸਿੰਘ ਪ੍ਰਧਾਨ ਸੀਗਾ, ਜਿਹੜਾ ਅੱਜ ਕੱਲ੍ਹ ਬੀਜੇਪੀ ਦਾ ਸਪੋਕਸਮੈਨ ਹੈ, ਤੇ ਭਾਈ ਧੁੰਮਾ ਜਿਹੜੇ ਉਹਨਾਂ ਦੇ ਨਾਲ ਵੀ ਹੁੰਦਾ।
ਹਾਂ ਹਾਂ ਹਾਂ
ਤੇ ਉਹ ਜੀ ਫਿਰ ਉਸ ਤੋਂ ਬਾਅਦ ਮੇਰੀ ਨੇੜਤਾ ਹੋ ਗਈ। ਫਿਰ ਸਰਚਾਨ ਤੋਂ ਬਾਅਦ ਅਗਲਾ ਜਦੋਂ ਥਰਡ ਈਅਰ 'ਚ ਗਿਆ, ਫਿਰ ਮੈਨੂੰ ਉਹਨਾਂ ਨੇ ਉਸ ਦਾ ਪ੍ਰਧਾਨ ਥਾਪਤਾ।
ਪ੍ਰਧਾਨ ਜੀ ਪ੍ਰਧਾਨ ਜੀ ਹੋ ਗਈ।
ਪ੍ਰਧਾਨ ਜੀ ਪ੍ਰਧਾਨ ਜੀ ਹੋ ਗਈ। ਮੈਨੂੰ ਤਾਂ ਪਤਾ ਨਹੀਂ ਪ੍ਰਧਾਨ ਦੀ ਕਿੱਡੀ ਪਾਵਰ ਹੈ। ਸਾਨੂੰ ਚਾਹ ਤੇ ਬੁਲਾ ਲਿਆ ਪ੍ਰਿੰਸੀਪਲ ਸਾਹਿਬ ਨੇ, ਜਿਹੜਾ ਪ੍ਰਿੰਸੀਪਲ ਮਤਲਬ ਮਤਲਬ ਜਿੱਤੋਂ ਐ ਡਰਦੇ ਹੁੰਦੇ ਸੀ ਸਾਰੇ, ਸਾਡਾ ਪ੍ਰਿੰਸੀਪਲ ਹੁੰਦਾ ਸੀ ਉਦੋਂ ਪ੍ਰੋਫੈਸਰ ਹਰਭਜਨ ਸਿੰਘ ਸੋਚ, ਤੇ ਉਹੀ ਬਾਅਦ ਚ ਵਾਈਸ ਚਾਂਸਲਰ ਵੀ ਬਣੇ ਅੱਗੇ ਜਾ ਕੇ ਯੂਨੀਵਰਸਿਟੀ ਦੇ, ਤੇ ਉਹਨਾਂ ਦੇ ਹਾਜ਼ਰੀ 'ਚ ਹੀ ਉਹ ਜਿਹੜਾ ਰੂਲ ਵੀ ਸੀਗਾ ਬਦਲਿਆ ਗਿਆ ਸੀ।
ਅੱਛਾ। ਹੂੰ ਹੂੰ ਉਹ ਉੱਥੇ ਹੀ ਉਹ ਕਰਵਾਇਆ।
ਸੋ ਉਹ ਉਹਨਾਂ ਨੇ ਅਸੀਂ ਕੋਈ ਕਾਲ ਦਿੱਤੀ ਸੀਗੀ, ਬਣਦੇ ਹੀ ਪ੍ਰਧਾਨ ਬਣਦੇ ਹੀ ਕਾਲ ਦੇਤੀ ਵੀ ਫਲਾਣੀ ਤਰੀਕ ਨੂੰ ਜਿਹੜੇ ਹੜਤਾਲ ਕਰਾਂਗੇ, ਬੱਸਾਂ ਰੋਕਾਂਗੇ, ਐਂ ਜੇ ਕਰਕੇ ਕਾਲ ਦੇਤੀ।
ਉਹ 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 ਕਾਲ ਪਿੱਛੇ ਫਿਰ ਉਹ ਪੰਪ ਸੀ ਪ੍ਰਧਾਨ ਜੀ ਨੂੰ ਜਾਂ
ਪੰਪ ਵੀ ਕਹਿ ਲਓ ਤੇ ਇਹ ਵੀ ਕਹਿ ਲਓ ਜ਼ਿੰਮੇਵਾਰੀ ਆ ਯਾਰ, ਮਤਲਬ ਮਿਨਿਸਟਰੀ ਮਿਲੀ ਆ, ਹੁਣ ਐਕਸ਼ਨ ਤਾਂ ਕਰਨਾ ਪੈਣਾ।
ਰਸਤਾ ਕਰਨਾ ਹੀ ਪੈਣਾ, ਦਿਖਾਉਣਾ ਵੀ ਤਾਂ ਹੈਗਾ।
ਤੇ ਮਤਲਬ ਸਭ ਤੋਂ ਪਹਿਲਾਂ, ਹਾਂ ਵੀ ਸਭ ਤੋਂ ਪਹਿਲਾਂ ਸਟੂਡੈਂਟ ਦੀ ਸਮੱਸਿਆ ਪੁੱਛੀ ਨਾ ਵੀ ਕੀ ਆ ਵੀ ਤੁਹਾਡੀ ਸਭ ਦੀ, ਕਹਿੰਦੇ ਯਾਰ ਬੱਸਾਂ ਨਹੀਂ ਖੜਦੀਆਂ ਇੱਥੇ ਸਾਰੇ, ਉਹ ਬੱਸਾਂ ਨਹੀਂ ਖੜਦੀਆਂ ਯਾਰ। ਕੁਲਜਿੰਦਰ ਸਿੰਘ ਕਾਹਲਵਾਂ ਕਹਿੰਦੇ ਹੁੰਦੇ ਸੀ ਮੈਨੂੰ ਉਦੋਂ, ਮੈਂ ਸਿੱਧੂ ਗੋਤ ਨਹੀਂ ਸੀ ਲਾਉਂਦਾ ਨਾ ਮੇਰੇ ਫਾਦਰ ਸਾਹਿਬ ਲਾਉਂਦੇ ਹੁੰਦੇ ਸੀਗੇ, ਤੇ ਕਾਹਲਵਾਂ ਮੇਰਾ ਪਿੰਡ ਹੁੰਦਾ ਸੀਗਾ ਅੰਮ੍ਰਿਤਸਰ, ਹੁਣ ਤਰਨਤਾਰਨ ਡਿਸਟ੍ਰਿਕਟ 'ਚ ਪੈਂਦਾ, ਤੇ ਮੈਂ ਕੁਲਜਿੰਦਰ ਸਿੰਘ ਕਾਹਲਵਾਂ ਲਿਖਦਾ ਹੁੰਦਾ ਸੀ, ਤੇ ਉਹ ਫੈਡਰੇਸ਼ਨ ਦੇ ਬਿਆਨਾਂ 'ਚ ਵੀ ਤੇ ਅਖਬਾਰਾਂ 'ਚ ਵੀ ਮਾੜਾ ਮੋਟਾ ਨਾਂ ਛਪਣ ਲੱਗ ਗਿਆ।
ਅੱਛਾ
ਤੇ ਕਾਹਲਵਾਂ ਸਾਹਿਬ ਹੁਣ ਆਹ ਹੱਲ ਕਰੋ ਜੀ। ਆਪਾਂ ਹੈ ਸਾਹਿਬ, ਕਾਹਲਵਾਂ ਸਾਹਿਬ ਮੈਨੂੰ ਹੀ ਕਹਿ ਰਹੇ, ਤੇ ਮੈਂ ਹੈ ਇੰਨੀ ਇੱਜ਼ਤ।
ਅੱਛਾ, ਇੰਨੀ ਇੱਜ਼ਤ।
ਉਹ ਫਿਰ ਫਿਰ ਬੰਦਾ ਥੋੜ੍ਹੀ ਜਿਹੀ ਹਵਾ 'ਚ ਵੀ ਆ ਜਾਂਦਾ। ਅੱਛਾ ਐਂ ਜੇ ਕਰਕੇ ਬਹਿ ਗਏ ਆਪਾਂ ਵੀ, ਹਾਂ ਦੱਸੋ ਵੀ ਸਮੱਸਿਆਵਾਂ ਹੋਰ ਕਿਹੜੀਆਂ ਕਿਹੜੀਆਂ, ਸਾਰੇ ਵਿਦਿਆਰਥੀਆਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਠੀਕ ਹੈ ਜੀ, ਆਪਾਂ ਬਿਆਨ ਪ੍ਰੈਸ ਨੋਟ ਜਿਹਾ ਬਣਾਇਆ ਵੀ ਆਪਾਂ ਫਲਾਣੀ ਤਰੀਕ ਨੂੰ ਚੱਕਾ ਜਾਮ ਕਰਾਂਗੇ ਖਾਲਸਾ ਕਾਲਜ ਵਾਲਾ ਫਲਾਣਾ ਢਿੰਗੜਾ। ਤੇ ਉਹ ਪ੍ਰਿੰਸੀਪਲ ਸਾਹਿਬ ਨੇ ਕਾਲ ਆ ਗਈ ਸਾਨੂੰ, ਉੱਥੋਂ ਦੇ ਪੀਟੀ ਮਾਸਟਰ ਸੀ ਸ਼ਾਇਦ ਉਹਨਾਂ ਦੀ, ਵੀ ਆਓ ਜੀ ਚਾਹ ਤੇ ਬੁਲਾਇਆ। ਸਰ ਦੇ ਘਰ ਗਏ, ਮੈਂ ਤੇ ਸਰਚਾਂਦ ਸੋਚ ਸਾਹਿਬ ਦੇ ਘਰ, ਅੱਜ ਸਾਨੂੰ ਚਾਹ ਚੂਹ ਪਿਲਾਈ ਹੈ, ਬਿਠਾਇਆ, ਬੇਟਾ ਕਿੱਦਾਂ ਠੀਕ ਹੈ ਸਭ ਚੱਲ ਰਿਹਾ?
ਹੂੰ।
ਅਸੀਂ ਕਿਹਾ ਸਾਡੀ ਸਿੱਧੀ ਸੇਵਾ ਕੱਲ੍ਹ ਹੀ ਹੋ ਰਹੀ ਆ।
ਅੱਛਾ,
ਫਿਰ ਕਹਿੰਦੇ ਵੀ ਬੇਟਾ ਉਹ ਹੜਤਾਲ ਨਹੀਂ ਕਰਨੀ ਜਿਹੜੀ ਤੁਸੀਂ ਕੱਲ੍ਹ ਕਰ ਰਹੇ ਹੋ ਨਾ, ਇੱਦਾਂ ਦੇ ਕੰਮ ਨਹੀਂ ਆਪਾਂ ਕਰਨੇ, ਆਪਾਂ ਕਾਲਜ 'ਚ ਨਾ ਤੁਸੀਂ ਸਾਰੇ ਜ਼ਿੰਮੇਵਾਰ ਹੋ, ਤੁਸੀਂ ਡਿਸਿਪਲਿਨ ਮੇਨਟੇਨ ਕਰਨਾ, ਤੁਸੀਂ ਡਿਸਿਪਲਿਨ ਤੋੜਨਾ ਨਹੀਂ ਆ।
ਪੰਪ ਦੇ ਰਹੇ ਸੀ।
ਮੈਂ ਕਿਹਾ ਅੱਛਾ ਫਲਾਣਾ ਠੀਕ, ਸਰਚਾਂਦ ਵੀ ਹਾਂਜੀ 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 ਐਂ ਕਰਕੇ ਆ ਗਿਆ। ਮੈਂ ਕਿਹਾ ਸਰਚਾਂਦ ਇਹ ਕੀ ਗੱਲ ਬਣੀ ਯਾਰ, ਆਪਾਂ ਨਹੀਂ ਕਰਾਂਗੇ? ਕਹਿੰਦਾ ਹਾਂਜੀ ਹਾਂਜੀ ਮੈਂ ਕੀਤਾ ਵਾ, ਤੂੰ ਜੋ ਮਰਜ਼ੀ ਕਰਨਾ ਕਰ, ਤੂੰ ਪ੍ਰਧਾਨ ਹੁਣ ਤੂੰ ਆ, ਮੈਂ ਨਹੀਂ ਆ।
ਅੱਛਾ
ਮੈਂ ਕਿਹਾ ਚੱਲ ਠੀਕ ਆ। ਫਿਰ ਮੈਂ ਆਪਾਂ ਨਹੀਂ ਟਲੇ, ਆਪਾਂ ਕਰਤੀ ਉੱਥੇ ਚੱਕਾ ਜਾਮ।
ਅੱਛਾ,
ਤੇ ਚੱਕਾ ਜਾਮ ਐਦਾਂ ਤਾਂ ਹੋ ਨਹੀਂ ਜਾਂਦਾ ਵੀ ਤੁਸੀਂ ਜਾ ਕੇ ਗਏ ਤੇ ਬਹਿ ਗਏ। ਤੇ ਉਹ ਮੈਂ ਗਿਆ, ਅਸੀਂ ਬੱਸਾਂ ਦੇ ਅੱਗੇ ਅੱਗੇ ਖੜੀਏ, ਬੱਸਾਂ ਤਾਂ ਉੱਤੇ ਨੂੰ ਚੜ੍ਹਦੀਆਂ ਹੁਣ, ਮੈਂ ਇੱਟ ਚੱਕੀ ਠਾਹ ਮਾਰੀ ਬੱਸ ਦੇ ਸ਼ੀਸ਼ੇ ਦੇ ਤਾਂ ਤੇ ਇੱਕਦਮ ਬੱਸ ਖੜੀ, ਅਸੀਂ ਸਾਰੇ ਵਿਦਿਆਰਥੀ ਨੇ ਘੇਰ ਲਿਆ।
ਓਏ ਹੋਏ, ਪੰਪ
ਫਿਰ ਉਹ ਚੱਕਾ ਜਾਮ ਹੋਇਆ, ਪਰ ਚੱਕਾ ਜਾਮ ਨਾਲੋਂ ਜ਼ਿਆਦਾ ਅਸੀਂ ਕੰਮ ਕਰਤਾ ਸੀ ਵਾਇਲੈਂਸ ਵਾਲਾ, ਇਹ ਕੰਮ ਗਲਤ ਸੀਗਾ।
ਵਾਇਲੈਂਸ ਵਾਲਾ। ਹੂੰ।
ਪੁਲਿਸ ਆ ਗਈ, ਪੁਲਿਸ ਨੇ ਆ ਕੇ ਘੇਰ ਲਿਆ ਸਾਰਿਆਂ ਨੂੰ ਵੀ ਬੰਦਾ ਬੱਸ ਵਾਲਾ ਤੋੜਨ ਵਾਲਾ ਕਿਹੜਾ। ਤੇ ਚਲੋ ਖੈਰ ਉਸ ਤੋਂ ਬਾਅਦ ਜੋ ਵੀ ਘਟਨਾ ਹੋਈ ਉਹ ਸਾਨੂੰ ਡੀਸੀ ਆਫਿਸ ਲੈ ਗਏ, ਡੀਸੀ ਤੇ ਪੁਲਿਸ ਵਾਲੇ ਸਾਰਾ ਕੁਝ ਹੋਇਆ। ਤੇ ਉਹਦੇ ਵਿੱਚ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਸਮੱਸਿਆ ਕੀ ਆ ਤੁਹਾਡੀ? ਇਹ ਕਿਹਾ ਬਸ ਸਮੱਸਿਆ ਜੀ ਇਹ ਆ ਕਿ ਬੱਸਾਂ ਨਹੀਂ ਖੜਦੀਆਂ। ਤੇ ਮੈਨੂੰ ਕਹਿੰਦੇ ਅੱਛਾ ਤੂੰ ਬੱਸ ਤੇ ਆਉਣਾ ਜਾਂਦਾ? ਮੈਂ ਕਹਿੰਦਾ ਨਹੀਂ ਜੀ ਮੇਰੇ ਕੋਲ ਤਾਂ ਯਾਮਾ ਹੈਗਾ। ਤੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਫਿਰ ਤੂੰ ਕਾਹਨੂੰ ਬੱਸ ਭੰਨੀ ਆ, ਤੂੰ ਕਾਹਨੂੰ ਮਤਲਬ? ਮੈਂ ਕਿਹਾ ਜੀ ਮੈਂ ਪ੍ਰਧਾਨ ਹੈ, ਮੇਰੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆ।
ਅੱਛਾ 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 ਤੇਰੀ ਜ਼ਿੰਮੇਵਾਰੀ, ਮਤਲਬ ਚਲੋ ਖੈਰ। ਤੇ ਉਹ ਫਿਰ ਚਲੋ ਅਲਟੀਮੇਟਲੀ ਉਹ ਬੱਸਾਂ ਉੱਥੇ ਰੁਕਣ ਲੱਗ ਗਈਆਂ। ਸੋ ਪਹਿਲੀ ਅਚੀਵਮੈਂਟ ਸੀ ਪ੍ਰਧਾਨ ਜੀ ਦੀ ਇੱਟ ਚਲਾਈ ਹੋਈ ਕੰਮ ਆ ਗਈ, ਤੇ ਉਹ ਫਿਰ ਉੱਥੇ ਕੰਮ ਹੋ ਗਿਆ।
ਪ੍ਰਧਾਨ ਜੀ ਦੀ ਇੱਟ ਚਲਾਈ ਵੀ ਜਾਣੀ ਕੰਮ ਆ ਗਈ।
ਤੇ that's how ਪ੍ਰਧਾਨਗੀ ਦਾ ਇੱਕ ਇਹ ਕਿੱਸਾ ਸੀਗਾ।